ਇੱਥੇ ਜਿੱਥੇ ਕਿ 14.5 ਸਾਲ ਦੇ ਇੱਕ ਬੱਚੇ ਦੀ ਇਹਨਾਂ ਗੈਰ ਕਾਨੂੰਨੀ ਮਾਈਨਿੰਗ ਦੇ ਖੱਡਿਆਂ ਨੇ ਜਾਨ ਲੈ ਲਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਚਾਂਪੁਰ ਦਾ ਪਿੰਡ ਹੈਗਾ, ਸਾਮਲਾਟ ਜਗ੍ਹਾ ਹੈਗੀ, ਜਿੱਥੇ ਕਈ ਡੂੰਘੇ ਡੂੰਘੇ ਪੱਟੇ ਜਿਹੜੇ ਖੱਡੇ ਪੱਟੇ ਹੋਏ ਨੇ।
ਆ ਸਾਡੇ ਬੱਚੇ ਦੀ ਵੀ ਮੌਤ ਹੋ ਰਹੀ ਹੈ। ਅਸੀਂ 3 ਦਿਨ ਤੇ ਲਾਪਤਾ ਬੱਚੇ ਨੂੰ ਟੋਲ ਰਹੇ ਤੇ ਤਾਂ ਚੱਪਲਾਂ ਸਾਨੂੰ ਇੱਥੇ ਤੇ ਮਿਲੀਆਂ, ਫਿਰ ਉਸ ਕਰਕੇ ਅਸੀਂ ਬੱਚੇ ਦੀ ਖੋਜ ਕੀਤੀ ਤਾਂ ਪਾਣੀ ਆਪਣੇ ਆਪ ਹੀ ਕਢਾਇਆ। ਕੋਈ ਕਿਸੇ ਦੀ ਸਾਨੂੰ ਮਦਦ ਨਹੀਂ ਮਿਲੀ, ਤਾਂ ਬੱਚਾ ਸਾਨੂੰ ਰਾਤ 11 ਵਜੇ ਮਿਲਿਆ ਇੱਥੇ ਤੇ।
ਪਿੰਡ ਕਿਆਂ ਨੇ ਮਦਦ ਕਰੀ ਹੈ ਜੀ, ਹੋਰ ਕਿਸੇ ਨੇ ਮਦਦ ਨਹੀਂ ਕਰੀ। ਪਿੰਡ ਕਿਆਂ ਨੇ ਆਪਣੇ ਮੁੰਡੇ ਖੁੰਡਿਆਂ ਨੇ ਇਕੱਠੇ ਹੋ ਕੇ ਅੰਜਣ ਲਾਏ, ਟਰੈਕਟਰ ਲਾਏ, ਸਾਰਾ ਪਾਣੀ ਕੱਢਿਆ।
ਇਸ ਵੇਲੇ ਅਸੀਂ ਹਾਂ ਮੋਹਾਲੀ ਦੇ ਪਿੰਡ ਝਾਂਪੁਰ ਦੇ ਵਿੱਚ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾਉਣੀਆਂ ਚਾਹੁੰਦੇ ਹਾਂ ਇੱਥੇ, ਜਿੱਥੇ ਕਿ 14.5 ਸਾਲ ਦੇ ਇੱਕ ਬੱਚੇ ਦੀ ਇਹਨਾਂ ਗੈਰ ਕਾਨੂੰਨੀ ਮਾਈਨਿੰਗ ਦੇ ਖੱਡਿਆਂ ਨੇ ਜਾਨ ਲੈ ਲਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਝਾਂਪੁਰ ਦਾ ਪਿੰਡ ਹੈਗਾ, ਸਾਮਲਾਟ ਜਗ੍ਹਾ ਹੈਗੀ, ਜਿੱਥੇ ਕਈ ਡੂੰਘੇ ਡੂੰਘੇ ਪੱਟੇ ਜਿਹੜੇ ਖੱਡੇ ਪੱਟੇ ਹੋਏ ਨੇ। ਇੱਥੇ ਜਿਹੜੀ ਮਾਈਨਿੰਗ ਹੋਈ ਹੋਈ ਹੈ, ਗੈਰ ਕਾਨੂੰਨੀ ਮਾਈਨਿੰਗ ਹੋਈ ਹੋਈ ਹੈ। ਪਾਣੀ ਇਹਦੇ 'ਚ ਖੜਿਆ ਹੈਗਾ, 10-10 ਫੁੱਟ ਤੋਂ ਜ਼ਿਆਦਾ ਉੱਪਰ ਜਿਹੜਾ ਇਹਦੇ 'ਚ ਪਾਣੀ ਖੜਿਆ, ਜਿਹਦੇ ਵਿੱਚ ਹੋਲੀ ਤੋਂ ਇੱਕ 14 ਸਾਲ ਦਾ ਬੱਚਾ ਸੀਗਾ ਕਿ ਉਹ 2 ਦਿਨ ਤੋਂ ਲਾਪਤਾ ਸੀਗਾ। ਉਹਦੀ ਬਾਡੀ ਦੇਰ ਰਾਤ ਜਿਹੜਾ ਹੈਗਾ ਇਹਨਾਂ ਖੱਡਿਆਂ ਦੇ ਵਿੱਚੋਂ ਮਿਲੀ ਹੈ। ਪਿੰਡ ਵਾਸੀਆਂ ਦਾ ਇਹੀ ਕਹਿਣਾ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਜਿਹੜੀ ਕਿ ਮਾਈਨਿੰਗ ਕੀਤੀ ਹੈ, ਇਹਦਾ ਖੱਡੇ ਪਏ ਨੇ, ਇਹਨਾਂ ਨੂੰ ਭਰਨ ਵਾਸਤੇ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਹਾਲਾਂਕਿ ਜਦੋਂ 2 ਦਿਨ ਦਾ ਬੱਚਾ ਲਾਪਤਾ ਸੀਗਾ, ਉਹਨੂੰ ਲੱਭਣ ਵਿੱਚ, ਉਹਨੂੰ ਕੱਢਣ ਦੇ ਵਿੱਚ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਅਣਗਹਿਲੀ ਜਿਹੜੀ ਕਿ ਸਾਹਮਣੇ ਆਈ ਹੈ। ਆਪਾਂ ਪਿੰਡ ਵਾਸੀਆਂ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਚਾਹੁੰਦੇ। ਇਹ ਦੱਸੋ ਜੀ, ਇਹ ਜਿਹੜਾ ਏਰੀਆ ਹੈਗਾ ਚਾਂਪੁਰ ਦਾ ਏਰੀਆ, ਕਦੋਂ ਤੋਂ ਇਹ ਜਿਹੜੀ ਇੱਥੇ ਮਾਈਨਿੰਗ ਹੋਈ, ਕਿੰਨੇ ਕਿੰਨੇ ਫੁੱਟ ਇਹ ਖੱਡੇ ਡੂੰਘੇ ਨੇ?
ਇਹ ਤਾਂ ਜ਼ਿਮੀਂਦਾਰਾਂ ਨੇ ਜਗ੍ਹਾ ਇੱਥੇ ਦੇ ਰੇਤਾ ਜੋ ਪਟਵਾਇਆ ਗਿਆ, ਖੱਡੇ ਪੱਟ ਦਿੱਤੇ ਗਏ, ਗੈਰ ਕਾਨੂੰਨੀ ਹੈ। ਤੇ ਇੱਥੇ ਬੱਚਿਆਂ ਦੀ ਕਈ ਵਾਰੀ ਮੌਤ ਹੋ ਲਈ ਆ, ਸਾਡੇ ਬੱਚੇ ਦੀ ਵੀ ਮੌਤ ਹੋ ਲਈ ਹੈ। ਅਸੀਂ 3 ਦਿਨ ਤੇ ਲਾਪਤਾ ਬੱਚੇ ਨੂੰ ਟੋਲ ਰਹੇ ਤੇ ਤਾਂ ਚੱਪਲਾਂ ਸਾਨੂੰ ਇੱਥੇ ਦੇ ਮਿਲੀਆਂ, ਫਿਰ ਉਸ ਕਰਕੇ ਅਸੀਂ ਬੱਚੇ ਦੀ ਖੋਜ ਕੀਤੀ ਤਾਂ ਪਾਣੀ ਆਪਣੇ ਆਪ ਹੀ ਕਢਾਇਆ। ਕੋਈ ਕਿਸੇ ਦੀ ਸਾਨੂੰ ਮਦਦ ਨਹੀਂ ਮਿਲੀ, ਤਾਂ ਬੱਚਾ ਸਾਨੂੰ ਰਾਤ 11 ਵਜੇ ਮਿਲਿਆ ਇੱਥੇ ਤੇ। ਇਹ ਗੈਰ ਕਾਨੂੰਨੀ ਜਿਹੜਾ ਕੰਮ ਹੈ, ਇਹ ਬੰਦ ਕੀਤਾ ਜਾਵੇ, ਇਹਨਾਂ ਪਰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੇ ਹੈਗੇ ਪਾਣੀ ਕਦੋਂ ਤੋਂ ਖੜਿਆ ਹੈਗਾ ਤੇ ਤੁਸੀਂ ਜਿਹੜਾ ਬੱਚਾ ਤੁਹਾਡਾ ਮਿਸਿੰਗ ਸੀਗਾ 2 ਦਿਨ ਤੋਂ, ਤੁਸੀਂ ਇਹਦੇ ਬਾਰੇ ਪ੍ਰਸ਼ਾਸਨ ਨੂੰ ਕਿਹਾ ਸੀਗਾ, ਪ੍ਰਸ਼ਾਸਨ ਵੱਲੋਂ ਕੋਈ ਵੀ ਹੈਲਪ ਨਹੀਂ ਕੀਤੀ?
ਪ੍ਰਸ਼ਾਸਨ ਆਇਆ ਸੀਗਾ ਪਰ ਹੈਲਪ ਕੋਈ ਨਹੀਂ ਕੀਤੀ। ਇਹ ਇੱਕ ਪੰਪ ਭੇਜਿਆ ਉਹਨਾਂ ਨੇ, ਉਹ ਵੀ ਜਦੋਂ ਸਾਡਾ ਬੱਚਾ ਮਿਲ ਗਿਆ ਤਾਂ ਉਸ ਟਾਈਮ ਭੇਜਿਆ। ਉਹ ਤੋਂ ਜਦ ਤੱਕ ਸਾਨੂੰ ਸੂਚਨਾ ਮਿਲ ਚੁੱਕੀ ਸੀ, ਅਸੀਂ ਕੱਢ ਚੁੱਕੇ ਤੇ। ਹਾਂਜੀ।
ਇਹ ਜਿਹੜੇ ਏਰੀਆ ਕਿਹੜਾ ਹੈਗਾ, ਕਾਹਦਾ ਸਾਮਲਾਟ ਜਗ੍ਹਾ ਗੀ ਇਹ ਜੀ?
ਇਹ ਸਾਮਲਾਟ ਜਗ੍ਹਾ ਜੀ। ਇਹ ਗੈਰ ਕਾਨੂੰਨੀ ਰੇਤਾ ਵੇਚਿਆ ਗਿਆ ਇੱਥੇ ਤੇ ਉਹ ਜੋ ਵੀ ਹੈ, ਇਹਦੇ ਬਾਰੇ ਪ੍ਰਸ਼ਾਸਨ ਨੂੰ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਝਾਂਪੁਰ ਦੀਆਂ ਤਸਵੀਰਾਂ ਨੇ। ਆਪਾਂ ਨਾਲ ਗੱਲ ਕਰਦੇ ਹਾਂ, ਹੋਰ ਪਿੰਡ ਵਾਸੀ ਵੀ ਖੜੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜੀ? ਦੱਸੋ ਜਿਹੜਾ ਤੁਸੀਂ ਇਹ ਜਿਹੜਾ ਹੈਗਾ ਗੈਰ ਕਾਨੂੰਨੀ ਪੱਟਿਆ ਹੋਇਆ ਜੀ।
ਹਾਂਜੀ, ਇਹ ਬੰਦ ਹੋਣਾ ਚਾਹੀਦਾ ਜੀ ਇਹ ਸਾਰਾ। ਕੱਲੋਂ ਕਿਸੇ ਕੀ ਹੋਰ ਕੀ ਵੀ ਜਾਨ ਜਾ ਸਕਦੀ ਹੈ ਸਰ। ਹਾਂਜੀ।
ਪਾਣੀ ਕਿੰਨਾ ਖੜਿਆ ਇਹਦੇ ਚ, ਕਿੰਨੀ
ਪਾਣੀ ਇਸ ਟਾਈਮ ਖੜਾ ਜੀ 15 ਫੁੱਟ। ਟਰੈਕਟਰਾਂ ਦੇ ਜੇ ਇੱਕ ਮਿੰਟ, ਟਰੈਕਟਰਾਂ ਕੇ ਪਾਣੀ ਕੱਢ ਕੁੱਢ ਕੇ ਵੀ 15 ਫੁੱਟ ਇਸਕੇ ਵਿੱਚ ਖੜਿਆ ਹੈ।
15 ਨਿਕਲ ਗਿਆ ਹੋਊਗਾ ਜੀ।
ਹਾਂਜੀ ਸਰ।
ਇਹ ਕਦੋਂ ਤੋਂ ਹੈਗੇ ਖੜਿਆ ਪਾਣੀ ਦੇ, ਕਦੋਂ ਦੀ ਪ੍ਰੋਬਲਮ ਹੈਗੀ?
ਇਹ ਪਾਣੀ ਦਾ ਬਰਸਾਤਾਂ ਦਾ ਇਕੱਠਾ ਹੋਇਆ ਹੋਇਆ ਹੈ, ਡੂੰਘਾ, ਜਿੱਥੇ ਡੂੰਘਾ ਲਾਗ ਨਹਿਰ ਪੈਂਦੀ ਹੈ, ਨਹਿਰ ਦਾ ਪਾਣੀ ਵੀ ਗਿਰ ਸਕਦਾ ਇਸਕੇ ਵਿੱਚ। ਜਾਂ ਤਾਂ ਨਹਿਰ ਡੂੰਘੀ ਹੁੰਦੀ, ਪਾਣੀ ਵੀ ਨਿਕਲ ਜਾਂਦਾ ਇਸਕਾ। ਹੁਣ ਇਸ ਕਰਕੇ ਪਾਣੀ ਨਹਿਰ ਕਾ ਹੀ ਆਇਆ ਹੋਇਆ ਇਸਕੇ ਵਿੱਚ, ਲਾਗ ਨਹਿਰ ਵਹਿੰਦੀ ਹੈ।
ਇਹ ਤੁਸੀਂ ਦੱਸੋ ਜੀ, ਕਦੋਂ ਤੋਂ ਇਹ ਹੈਗਾ ਖੜਿਆ ਪਾਣੀ ਦੇ, ਜਿਹੜਾ ਹੁਣ ਬੱਚਾ, ਕਿੰਨੀ ਮੁਸ਼ਕਲ ਤੁਹਾਨੂੰ ਪਰੇਸ਼ਾਨੀ ਆਈ ਕਿ ਬੋਡੀ ਮਿਲੀ ਹੈ?
ਪਰੇਸ਼ਾਨੀ ਤਾਂ ਜੀ 3 ਦਿਨ ਹੋ ਗਏ ਜੀ ਬਾਟੀ ਉਹ ਚਲਦਿਆਂ ਨੂੰ ਟਰੈਕਟਰ। 3 ਦਿਨ ਕੇ ਵਿੱਚ 7-8 ਫੁੱਟ ਪਾਣੀ ਅਸੀਂ ਕੱਢ ਚੁੱਕੇ, ਹਾਲੇ 15 ਫੁੱਟ 20 ਪਾਣੀ ਹੋਰ ਡੂੰਘਾ ਖੜਿਆ। ਇੱਥੇ ਤਾਂ ਜੀ ਖਬਰਾਂ ਕਿੰਨੀਆਂ ਕੁ ਜਾਨਾਂ ਜਾਊਗੀਆਂ ਹਾਲੇ ਵੀ। ਇਸਕਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਜ਼ਰੂਰ।
ਬਾਕੀ ਕਹਿੰਦੇ ਕਿ ਪਿੰਡ ਕੇ
ਬਾਕੀ ਪਿੰਡ ਕਿਆਂ ਨੇ ਮਦਦ ਕਰੀ ਹੈ ਜੀ, ਹੋਰ ਕਿਸੇ ਨੇ ਮਦਦ ਨਹੀਂ ਕਰੀ। ਪਿੰਡ ਕਿਆਂ ਨੇ ਆਪਣੇ ਮੁੰਡੇ ਖੁੰਡਿਆਂ ਨੇ ਇਕੱਠੇ ਹੋ ਕੇ ਅੰਜਣ ਲਾਏ, ਟਰੈਕਟਰ ਲਾਏ, ਸਾਰਾ ਪਾਣੀ ਕੱਢਿਆ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ ਇੱਥੇ ਪ੍ਰਸ਼ਾਸਨ?
ਆਏ ਜੀ, ਐਸਡੀਐਮ ਵੀ ਆਏ ਹੈ ਤੇ ਪੁਲਿਸ ਵਾਲੇ ਵੀ ਆਏ ਤੇ ਕੱਲ ਐਸਡੀਐਮ ਸਾਹਿਬ ਵੀ ਰਹੇ ਦੋ ਦੋ ਕੁ ਘੰਟੇ ਇੱਥੇ।
ਅੱਛਾ ਜੀ।
ਉਹਨਾਂ ਨੇ ਅੰਜਣ ਵੀ ਭੇਜਿਆ, ਇੱਕ ਅੰਜਣ ਲਾਇਆ ਜੀ ਉਹਨਾਂ ਨੇ ਵੀ ਪਾਣੀ ਦੇ। ਬਾਕੀ ਹੋਰ ਕੋਈ ਕੁਛ ਨਹੀਂ।
ਹੁਣ ਤੁਸੀਂ ਦੱਸੋ, ਹੁਣ ਐਸਡੀਐਮ ਸਾਹਿਬ ਇੱਥੇ ਮੌਕੇ ਦੇ ਉੱਪਰ ਆ ਗਏ, ਤੁਸੀਂ ਉਹਨਾਂ ਨੂੰ ਅਪੀਲ ਕੀਤੀ ਕਿ ਇਹਨੂੰ ਬੰਦ ਹੋਣਾ ਚਾਹੀਦਾ, ਕੱਲ੍ਹ ਨੂੰ ਹੋਰ ਵੀ ਕਿਸੇ ਦੀ ਜਾਨ ਜਾ ਸਕਦੀ ਹੈ?
ਨਹੀਂ ਜੀ, ਕੱਲ ਇਹ ਤਾਂ ਕੋਈ ਗੱਲ ਹੋਈ ਨਹੀਂ ਹੈ ਪਰ ਹੋਣੀ ਚਾਹੀਦੀ ਹੈ ਇਹ।
ਉਹਨਾਂ ਦੇ ਸਾਹਮਣੇ।
ਇਹ ਬੰਦ ਹੋਣਾ ਚਾਹੀਦਾ ਜੀ। ਇੱਥੇ ਤਾਂ ਖਬਰ ਕਿੰਨੀਆਂ ਜਾਨਾਂ ਚ ਇੱਥੇ ਜੀ 30 ਫੁੱਟ ਪਾਣੀ ਹੈ ਕਿ ਪਾਣੀ ਡੂੰਘਾ ਜੀ, 30 ਫੁੱਟ ਮਿੱਟੀ ਚੱਕ ਹੋਈ ਵੀ ਜੀ ਇਸ ਟਾਈਮ ਤੇ ਇਸ ਤੇ।
ਬਿਲਕੁਲ ਜੀ, ਝਾਂਪੁਰ ਦੇ ਵਿੱਚ ਇਹ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ, ਜਿੱਥੇ ਕਿ ਇੱਕ ਵੱਡਾ ਹਾਦਸਾ ਹੋਇਆ, ਇੱਕ 14 ਸਾਲ ਦੇ ਬੱਚੇ ਦੀ ਜਾਨ ਗਈ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕਿ ਪਿੰਡ ਵਾਸੀਆਂ ਦਾ ਕਹਿਣਾ ਕਿ 30-30 ਫੁੱਟ ਜਿਹੜਾ ਹੈਗਾ ਪਾਣੀ ਇੱਥੇ ਖੜਿਆ ਹੈਗਾ, ਹੋਰ ਵੀ ਕਿਸੇ ਦੀ ਜਾਨ ਜਾ ਸਕਦੀ ਹੈ। ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਇਹਨੂੰ ਪ੍ਰੋਪਰ ਤਰੀਕੇ ਨਾਲ ਇਹਦਾ ਪਾਣੀ ਕੱਢ ਕੇ ਇਹਨੂੰ ਬੰਦ ਕੀਤਾ ਜਾਵੇ। ਕੈਮਰਾਮੈਨ ਇੰਦਰਜੀਤ ਨਾਲ ਦਲਜੀਤ ਸਿੰਘ, PTC news, Jhampur.